ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ ਚਹਿਲ ਕਲੈਕਸ਼ਨ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਆਲ ਓਵਰ ਰਹੂਗੀ, ਵਿਦਆਊਟ ਦੁਪੱਟਾ ਰਹੂਗੀ। ਬਹੁਤ ਸੋਹਣੀ ਕਲੈਕਸ਼ਨ ਆ ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆ। ਜਿੰਨੇ ਵੀ ਆਪਾਂ ਅੱਜ ਦੇ ਸੂਟ ਮੈਂ ਤੁਹਾਨੂੰ ਦਿਖਾਉਂਗੀ, ਸਾਰੇ ਆਪਾਂ ਸੇਲ ਦੇ ਉੱਪਰ ਲਾਤੇ ਆ। ਕਾਫੀ ਜ਼ਿਆਦਾ ਡਿਸਕਾਊਂਟ ਆ, ਹਜ਼ਾਰ ਤੱਕ, ਸਾਢੇ ਅੱਠ ਸੌ ਤੱਕ ਆਪਾਂ ਸੇਲ ਕੀਤੇ ਵੀ ਹੋਏ ਨੇ ਤੇ ਬਟ ਇਹ ਹੁਣ ਪਿੱਛੋਂ ਹੀ ਡਿਸਕਾਊਂਟ ਹੋ ਕੇ ਫੈਬਰਿਕ ਆਇਆ ਵਾ ਆਪਣੇ ਕੋਲ, ਕਾਫੀ ਜ਼ਿਆਦਾ ਡਿਸਕਾਊਂਟ ਹੋ ਗਿਆ। ਇੰਨਾ ਜ਼ਿਆਦਾ ਸੁਪੀਰੀਅਰ ਕਾਟਨ ਬੇਸ ਦਾ ਇਹ ਕੱਪੜਾ ਵਾ, ਜਾਣੀ ਕਿ ਬਹੁਤ ਹੀ ਵਧੀਆ ਸੁਪੀਰੀਅਰ ਸਾਰਾ ਬੇਸ ਰਹੂਗਾ। ਇਹਦੇ ਵਿੱਚੋਂ ਜਿਹੜਾ ਮਰਜ਼ੀ ਸੂਟ ਤੁਸੀਂ ਲੈ ਲਿਓ, ਬਹੁਤ ਸੋਹਣੀ ਕਲੈਕਸ਼ਨ ਆ ਤੇ ਇੱਕ ਹੀ ਪ੍ਰਾਈਸ ਦੇ ਵਿੱਚ ਆਪਾਂ ਸਾਰੇ ਸੂਟ ਲਾ ਚੁੱਕੇ ਆ। ਅੱਜ ਦੀ ਵੀਡੀਓ ਜਿੰਨੀ ਵੀ ਆ, ਸਾਰੀ ਸਾਢੇ ਸੱਤ ਸੌ ਦੇ ਵਿੱਚ ਰਹੂਗੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲਿਓ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਬਾਕੀ ਆਪਣਾ ਪੇਮੈਂਟ ਦਾ ਮੈਥਡ ਪੇਮੈਂਟ ਦਾ ਮੈਥਡ ਆਪਣਾ ਸਾਰਾ ਆਨਲਾਈਨ ਹੀ ਰਹੂਗਾ। ਕੈਸ਼ ਔਨ ਡਿਲੀਵਰੀ ਆਪਣੀ ਅਵੇਲੇਬਲ ਨਹੀਂ ਹੈਗੀ ਜੀ, ਆਨਲਾਈਨ ਹੀ ਪੇਮੈਂਟ ਤੁਹਾਨੂੰ ਕਰਨੀ ਪਊਗੀ ਤੇ ਸਾਢੇ ਸੱਤ ਸੌ ਦੇ ਵਿੱਚ ਇਹ ਵਾਲਾ ਸੂਟ ਤੁਹਾਡੇ ਘਰ ਤੱਕ ਪਹੁੰਚਦੇ ਹੋਣਗੇ ਜੀ। ਦੋ ਸੂਟਾਂ ਉੱਤੇ ਆਪਣਾ ਕੋਰੀਅਰ ਚਾਰਜੇਸ ਵੀ ਫ੍ਰੀ ਰਹੂਗਾ। ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟ ਨੇ, ਕਿਉਂਕਿ ਬਹੁਤ ਗਰਮੀ ਪੈ ਰਹੀ ਆ, ਸਭ ਨੂੰ ਇਹੀ ਹੁੰਦਾ ਵਾ ਵੀ ਵਧੀਆ ਹੋਵੇ, ਸਕਿਨ ਫਰੈਂਡਲੀ ਜਿਹਾ ਕੱਪੜਾ ਹੋਵੇ, ਪਾਏ ਹੋਏ ਦਾ, ਵੀਅਰ ਕੀਤੇ ਦਾ ਪਤਾ ਤੱਕ ਨਾ ਚੱਲੇ। ਇੰਨੇ ਸੋਹਣੇ ਸੂਟ ਨੇ, ਇੰਨੇ ਸੋਹਣੇ ਪ੍ਰਿੰਟ ਨੇ ਤੇ ਬਾਕੀ ਬਹੁਤ ਹੀ ਜ਼ਿਆਦਾ ਲੈਸ ਦੇ ਉੱਪਰ ਆ ਚੁੱਕੇ ਨੇ, ਇਸ ਲਈ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲਿਓ। ਲਓ ਜੀ, ਸਾਰੇ ਪ੍ਰਿੰਟ ਹੀ ਬਹੁਤ ਸੋਹਣੇ ਆ। ਦੇਖੋ, ਇਹ ਹੈਗਾ ਗ੍ਰੀਨ ਮਹਿੰਦੀ ਹੈ ਜਿਹਾ ਲਾਈਟ ਜਿਹਾ ਕਲਰ ਆ, ਬਹੁਤ ਹੀ ਵਧੀਆ ਸੌਫਟ ਬਟਰ ਕਾਟਨ ਦੇ ਉੱਪਰ ਆ ਇਹ, ਬਹੁਤ ਹੀ ਵਧੀਆ ਸੁਪੀਰੀਅਰ ਬੇਸ ਆ ਸਾਰਾ, ਬਹੁਤ ਸੋਹਣੀ ਕਲੈਕਸ਼ਨ ਆ। ਜਿਹੜਾ ਵੀ ਸੂਟ, ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆਊਗਾ, ਬਸ ਸਕਰੀਨਸ਼ਾਟ ਲੈ ਕੇ ਆਪਣਾ WhatsApp ਕਰ ਸਕਦੇ ਹੋ। ਇਹ ਹੈਗਾ ਅੱਜ ਦੀ ਵੀਡੀਓ ਦਾ ਪਹਿਲਾ ਪ੍ਰਿੰਟ। ਲਓ ਜੀ, ਆ ਹੈਗਾ ਜੀ ਅਗਲਾ ਪ੍ਰਿੰਟ। ਇਹ ਵੀ ਬਹੁਤ ਸੋਹਣਾ ਬੇਸ ਆ, ਬਹੁਤ ਹੀ ਵਧੀਆ। ਜਿਹੜੀਆਂ ਭੈਣਾਂ ਤੱਕ ਪਹੁੰਚੇ ਆ, ਸਾਢੇ ਅੱਠ ਅੱਠ ਸੌ ਇਹ ਸੇਲ ਹੋਏ ਹੋਏ ਨੇ। ਹੁਣ ਇਹ ਸਿੰਗਲ ਹੀ ਪੀਸ ਆ, ਸਾਢੇ ਸੱਤ ਸੌ ਦੇ ਵਿੱਚ ਇਹ ਵਾਲਾ ਸੂਟ ਆਪਾਂ ਲਾਇਆ ਵਾ, ਤਾਂ ਇਹ ਦੋ ਸੂਟਾਂ ਦੇ ਉੱਪਰ ਕੋਰੀਅਰ ਚਾਰਜੇਸ ਫ੍ਰੀ ਰਹਿਣਗੇ। ਇੰਨਾ ਵਧੀਆ ਜਾਣੀ ਕਿ ਸਕਿਨ ਫਰੈਂਡਲੀ ਕੱਪੜਾ ਵਾ, ਬਹੁਤ ਵਧੀਆ ਸੁਪੀਰੀਅਰ ਤੇ ਤੁਸੀਂ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ। ਜਿਹੜਾ ਪ੍ਰਿੰਟ ਵੀ ਤੁਹਾਨੂੰ ਵਧੀਆ ਲੱਗੂਗਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਲਓ ਜੀ, ਕਾਫੀ ਟ੍ਰੈਂਡਿੰਗ ਡਿਜ਼ਾਈਨ ਰਿਹਾ, ਆਪਾਂ ਬਹੁਤ ਜ਼ਿਆਦਾ ਸੇਲ ਕੀਤਾ ਵਾ। ਇਹਦੇ ਵਿੱਚ ਤੁਹਾਨੂੰ ਹੁਣ ਇਹ ਸਿੰਗਲ ਕਲਰ ਹੀ ਆਪਣੇ ਕੋਲ ਅਵੇਲੇਬਲ ਆ। ਇੱਕ ਸੱਚ ਇਹਦੇ ਵਿੱਚ ਸਕਿਨ ਕਲਰ ਹੈਗਾ, ਦੋ ਕਲਰ ਨੇ ਇਹਦੇ ਵਿੱਚ ਆਪਣੇ ਕੋਲੇ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਊਗਾ ਲੈ ਸਕਦੇ ਹੋ। ਇੱਕ ਗ੍ਰੇ ਕਲਰ ਆ, ਇੱਕ ਸਕਿਨ ਕਲਰ, ਦੋਨੇ ਕਲਰ ਬਹੁਤ ਸੋਹਣੇ ਆ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਊਗਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ WhatsApp ਕਰ ਸਕਦੇ ਹੋ। ਦੋਨੇ ਹੀ ਕਲਰ ਬਹੁਤ ਬੈਸਟ ਨੇ, ਪ੍ਰਿੰਟਿੰਗ ਬਹੁਤ ਸੋਹਣੀ ਆ ਦੋਨਾਂ ਦੀ।
ਆ ਲਓ ਜੀ, ਨੈਕਸਟ ਡਿਜ਼ਾਈਨ ਪਿੰਕ ਸ਼ੇਡ ਦੇ ਉੱਪਰ ਆ। ਦੇਖੋ, ਪਲੀਜ਼ ਜਿਹੜੀਆਂ ਭੈਣਾਂ ਘਰਾਂ ਦੇ ਵਿੱਚ ਸੇਲ ਕਰਦੀਆਂ ਨੇ, ਜਿਹੜੀਆਂ ਯਾਨੀ ਕਿ ਬਹੁਤ ਭੈਣਾਂ ਨੇ ਜਿਹੜੀਆਂ ਹੁਣ ਕੱਪੜਾ ਮੰਗਵਾਉਂਦੀਆਂ ਨੇ ਤੇ ਉਹਨਾਂ ਨੂੰ ਡਿਸਕਾਊਂਟ ਹੋ ਕੇ ਜਾਂਦਾ ਵੀ ਆ, ਪਰ ਇਹ ਸੂਟਾਂ ਦੇ ਉੱਪਰ ਡਿਸਕਾਊਂਟ ਨਾ ਮੰਗਿਓ, ਕਿਉਂਕਿ ਪਹਿਲਾਂ ਹੀ ਬਹੁਤ ਹੀ ਘੱਟ ਰੇਟ ਦੇ ਉੱਪਰ ਲਾ ਚੁੱਕੇ ਆ। ਚਾਹੇ ਤੁਸੀਂ ਇਹਨੂੰ ਲਿਜਾ ਕੇ ਅੱਠ ਸੌ ਦਾ ਵੇਚੋ, ਨੌ ਸੌ ਦਾ ਵੇਚੋ, ਇਹ ਤੁਹਾਡੀ ਆਪਣੀ ਉਹ ਚੋਇਸ ਹੋਊਗੀ। ਯਾਨੀ ਕਿ ਅਸੀਂ ਇਹ ਸਾਰਾ ਡਿਸਕਾਊਂਟ ਦੇ ਉੱਪਰ ਲਾਤੇ ਆ। ਜਿਨ੍ਹਾਂ ਦੇ ਜਿਨ੍ਹਾਂ ਵਿੱਚ ਵੀ ਸਿੰਗਲ ਸਿੰਗਲ ਜਾਂ ਦੋ ਦੋ ਪੀਸ ਰਹਿੰਦੇ ਨੇ, ਸਾਰੇ ਆਪਾਂ ਸਾਢੇ ਸੱਤ ਸੌ ਦੇ ਵਿੱਚ ਲਾ ਦਿੱਤੇ ਆ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲਿਓ। ਇਹਦੇ ਵਿੱਚ ਦੋ ਕਲਰ ਨੇ, ਦੋਨੇ ਹੀ ਕਲਰ ਬਹੁਤ ਸੋਹਣੇ ਨੇ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ, ਤੁਸੀਂ ਸਕਰੀਨਸ਼ਾਟ ਲਈ ਚੱਲਿਓ। ਪਿੰਕ ਤੇ ਫਰੋਜ਼ੀ ਸ਼ੇਡ ਆ। ਆ ਲਓ ਜੀ, ਇਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਇੱਕ ਇਹ ਕਲਰ ਦਿਖਾਇਆ, ਇਹਦੇ ਵਿੱਚ ਵੀ ਆਪਣੇ ਕੋਲ ਦੋ ਕਲਰ ਅਵੇਲੇਬਲ ਹੈਗੇ ਨੇ। ਆ ਲਓ, ਇਹਦੇ ਵਿੱਚ ਵੀ ਤੁਹਾਨੂੰ ਇੱਕ ਗ੍ਰੇ ਕਲਰ ਮਿਲ ਜੂਗਾ, ਇੱਕ ਹੈਗਾ ਵਾ ਮਹਿੰਦੀਆ ਗ੍ਰੀਨ ਕਲਰ। ਇਹ ਦੋਨੇ ਕਲਰ ਮੈਂ ਤੁਹਾਨੂੰ ਦਿਖਾ ਚੁੱਕੀ ਆ। ਜਿਹੜਾ ਵੀ ਕਲਰ ਇਹਨਾਂ ਦੋਨਾਂ ਚੋਂ ਤੁਹਾਨੂੰ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਦੋਨੇ ਦੇ ਦੋਨੇ ਕਲਰ ਬਹੁਤ ਸੋਹਣੇ ਨੇ, ਪ੍ਰਿੰਟਿੰਗ ਬਹੁਤ ਸੋਹਣੀ ਆ, ਫੈਬਰਿਕ ਬਹੁਤ ਜ਼ਿਆਦਾ ਫਾਈਨ ਆ, ਬਹੁਤ ਬੈਸਟ ਕੁਆਲਿਟੀ ਦਾ ਫੈਬਰਿਕ ਆ। ਤੇ ਜਾਣੀ ਕਿ ਇੰਨੀ ਜ਼ਿਆਦਾ ਗਰਮੀ ਆ, ਆਪਾਂ ਡਿਸਕਾਊਂਟ ਤੇ ਲਾਏ ਨੇ, ਬਟ ਮਾਰਕੀਟ ਦੇ ਵਿੱਚੋਂ ਹਜੇ ਵੀ ਅੱਠ ਸੌ ਤੋਂ ਘੱਟ ਤਾਂ ਸੂਟ ਮਿਲਣਾ ਹੀ ਨਹੀਂ। ਬਾਕੀ ਬੁਟੀਕਸ ਦੇ ਉੱਪਰ ਤਾਂ ਇੱਕ ਹਜ਼ਾਰ, ਗਿਆਰਾਂ ਸੌ ਇਸ ਤਰ੍ਹਾਂ ਆਰਾਮ ਦੇ ਨਾਲ ਸਾਰੇ ਪ੍ਰਿੰਟ ਇਹ ਸੇਲ ਹੋ ਹੀ ਰਹੇ ਨੇ। ਲਓ ਜੀ, ਇਹ ਵੀ ਪ੍ਰਿੰਟ ਬਹੁਤ ਸੋਹਣਾ ਦੇਖੋ, ਇਹ ਬਲੈਕ ਕਲਰ ਦੇ ਉੱਪਰ ਆ, ਨਾਲੇ ਇਹ ਬ੍ਰਾਂਡ ਦਾ ਆਰਟੀਕਲ ਆ, ਰਸ਼ੀਆ ਬ੍ਰਾਂਡ ਦਾ ਇਹ ਸੂਟ ਆ, ਬਹੁਤ ਵਧੀਆ। ਇੱਕ ਹਜ਼ਾਰ ਪੰਜਾਹ ਤੱਕ ਸੇਲ ਕੀਤੇ। ਇਹਦੇ ਵਿੱਚ ਰਸ਼ੀਆ ਦੇ ਵਿੱਚ ਆਪਣੇ ਕੋਲ ਦੋ ਪ੍ਰਿੰਟ ਰਹਿੰਦੇ ਨੇ। ਆ ਲਓ, ਇੱਕ ਹੈਗਾ ਆਹ ਪੀਚ ਜਿਹਾ ਕਲਰ ਆ ਇਹ, ਇਹ ਵੀ ਨਿੱਕੀ ਨਿੱਕੀ ਬੂਟੀ ਦਾ ਪ੍ਰਿੰਟ ਆ, ਬਹੁਤ ਸੋਹਣਾ ਪ੍ਰਿੰਟ ਆ ਇਹ ਵੀ। ਤੇ ਸੈਕਿੰਡ ਹੈਗਾ ਇਹ ਬਲੈਕ ਕਲਰ। ਚਾਹੇ ਤੁਸੀਂ ਇਹਦੀ ਫਰੋਕ ਬਣਾਓ, ਫਰੋਕ ਬਣੀ ਵੀ, ਕਿਉਂਕਿ ਫੋਇਲ ਜਿਹਾ ਪ੍ਰਿੰਟ ਆ, ਬਹੁਤ ਸੋਹਣਾ ਲੱਗੂਗਾ ਫਰੋਕ ਬਣੀ। ਚਾਹੇ ਤੁਸੀਂ ਫਰੋਕ ਬਣਾ ਸਕਦੇ ਹੋ, ਪਲਾਜ਼ੋ ਸੂਟ ਬਣਾ ਸਕਦੇ ਹੋ, ਜਿਵੇਂ ਵੀ ਤੁਹਾਡਾ ਦਿਲ ਕਰਦਾ। ਆਲ ਓਵਰ ਸਾਰੇ ਸੂਟਾਂ ਦੀ ਕੱਟ ਪੰਜ ਮੀਟਰ ਰਹੂਗੀ ਤੇ ਫੈਬਰਿਕ ਇੰਨਾ ਜ਼ਿਆਦਾ ਫਾਈਨ ਰਹੂਗਾ, ਜਾਣੀ ਕਿ ਬਹੁਤ ਫਾਇਦੇ ਦੇ ਵਿੱਚ ਇਹ ਆਪਾਂ ਸੇਲ ਲਾਈ ਆ। ਜਿਹੜੀ ਵੀ ਭੈਣ ਨੂੰ ਜਿਹੜਾ ਵੀ ਸੂਟ ਪਸੰਦ ਹੋਵੇ, ਬਸ ਆਪਣਾ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਆ ਲਓ ਜੀ, ਇਹ ਹੈਗੇ ਮੈਚਿੰਗ ਸੂਟ। ਆਹ ਵਾਲੀ ਇਹਦੀ ਸ਼ਰਟ ਆ, ਮੈਚਿੰਗ ਦੀ ਤੁਸੀਂ ਕੰਟਰਾਸਟ ਚੈੱਕ ਕਰ ਸਕਦੇ ਹੋ, ਨਾਲ ਰਹੂਗੀ ਗ੍ਰੇ ਬਾਟਮ। ਇਹਨਾਂ ਦੀ ਪ੍ਰੋਪਰ ਢਾਈ ਢਾਈ ਦੀ ਕੱਟ ਰਹੂਗੀ। ਇਹ ਢਾਈ ਦੀ ਸ਼ਰਟ ਆ ਜੀ, ਢਾਈ ਦੀ ਹੋਈ ਬਾਟਮ ਆ। ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਲਓ ਚੈਨਲ ਨੂੰ ਜੇ ਤੁਸੀਂ ਹਜੇ ਤੱਕ ਨਹੀਂ ਕੀਤਾ, ਕਿਉਂਕਿ ਆਪਾਂ ਬਹੁਤ ਹੀ ਵਧੀਆ, ਬਹੁਤ ਹੀ ਸੁਪੀਰੀਅਰ, ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਬਹੁਤ ਵਧੀਆ ਸਾਰਾ ਸਟੱਫ ਜਿੱਦਾਂ ਦੀ ਭੈਣਾਂ ਦੀ ਡਿਮਾਂਡ ਹੁੰਦੀ ਆ, ਤੇ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਤੁਹਾਨੂੰ ਲੈ ਕੇ ਲਿਆ ਕੇ ਦਵਾਂ, ਕਿਉਂਕਿ ਵਧੀਆ ਕਲੈਕਸ਼ਨ, ਸੋਹਣੀਆਂ ਸੋਹਣੀਆਂ ਕਲੈਕਸ਼ਨ। ਬਾਕੀ ਜਿਹੜੀਆਂ ਭੈਣਾਂ ਨੇ ਗਰੁੱਪ ਦੇ ਵਿੱਚ ਨੰਬਰ ਐਡ ਕਰਵਾਉਣਾ ਹਨਾ, ਤੁਸੀਂ ਗਰੁੱਪ ਦੇ ਵਿੱਚ ਵੀ ਨੰਬਰ ਐਡ ਕਰਾ ਸਕਦੇ ਹੋ, ਕਿਉਂਕਿ ਲੇਟੈਸਟ ਕਲੈਕਸ਼ਨ ਜਿੱਦਾਂ ਦੀ ਵੀ ਸਾਡੇ ਕੋਲ ਹੁਣ ਐਸਕੇ ਬ੍ਰਾਂਡ ਦੇ ਸੂਟ ਜਿਹੜੇ ਸਭ ਤੋਂ ਜ਼ਿਆਦਾ ਟੌਪ ਤੇ ਚੱਲ ਰਹੇ ਨੇ ਬੁਟੀਕਸ ਦੇ ਉੱਪਰ, ਉਹ ਆਪਣੇ ਕੋਲ ਬਹੁਤ ਹੀ ਜਲਦ ਸਾਰੀ ਕਲੈਕਸ਼ਨ ਆਪਣੇ ਕੋਲ ਆ ਰਹੀ ਹੈ ਅੱਜ ਕੱਲ੍ਹ ਦੇ ਵਿੱਚ ਹੀ। ਤੇ ਉਹਦੀਆਂ ਫੋਟੋਸ ਵਗੈਰਾ ਸਾਰੀਆਂ ਆਪਾਂ ਅਪਲੋਡ ਕਰ ਚੁੱਕੇ ਹਾਂ ਗਰੁੱਪ ਦੇ ਵਿੱਚ ਵੀ, ਤੇ ਜਿਹੜੀਆਂ ਭੈਣਾਂ ਗਰੁੱਪ ਜੁਆਇਨ ਕਰ ਚੁੱਕੀਆਂ ਉਹਨਾਂ ਨੂੰ ਪਤਾ। ਜਿਹੜੀਆਂ ਭੈਣਾਂ ਦਾ ਗਰੁੱਪ ਦੇ ਵਿੱਚ ਨੰਬਰ ਨਹੀਂ ਹੈਗਾ, ਤੁਸੀਂ ਐਡ ਔਨ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ। ਤੇ ਜਿਹੜੀਆਂ ਭੈਣਾਂ ਦੇ ਗਰੁੱਪ ਦੇ ਵਿੱਚ ਨੰਬਰ ਨਹੀਂ ਵੀ ਹੈਗਾ ਤਾਂ ਤੁਸੀਂ ਚਹਿਲ ਕਲੈਕਸ਼ਨ, ਮੇਰੀ ਇੰਸਟਾ ਦੀ ਆਈਡੀ ਹੈ ਚਹਿਲ ਕਲੈਕਸ਼ਨ ਸਤਾਈ, ਉਹਦੇ ਉੱਪਰ ਜਾ ਕੇ ਮੈਨੂੰ ਫੋਲੋ ਕਰ ਸਕਦੇ ਹੋ। ਉਹਦੇ ਤੇ ਆਪਾਂ ਜਿੰਨੀ ਵੀ ਕਲੈਕਸ਼ਨ ਆਪਣੀ ਲੇਟੈਸਟ ਅਗਲੇ ਵੀਕ ਜਾਂ ਅੱਗੇ ਆਪਣੇ ਕੋਲ ਆ ਰਹੀ ਹੁੰਦੀ ਆ, ਸਾਰੀ ਉਹ ਤੇ ਅਪਲੋਡ ਹੋ ਜਾਂਦੀ ਆ। ਕਈ ਵਾਰੀ ਆਪਾਂ ਨੂੰ ਵੀਡੀਓ ਬਣਾਉਣ ਦਾ ਮੌਕਾ ਤੱਕ ਨਹੀਂ ਮਿਲਦਾ ਤੇ ਸਾਰੀ ਫੋਟੋਸ ਦੇ ਉੱਪਰ ਸੇਲ ਹੋ ਜਾਂਦੇ ਨੇ, ਕਿਉਂਕਿ ਬਹੁਤ ਜਦੋਂ ਕਲਰ ਚਾਰਟ ਤੇ ਡਿਜ਼ਾਈਨ ਬੈਸਟ ਹੋਵੇ ਫਿਰ ਉਹਦੀ ਵੀਡੀਓ ਪੈਣ ਨੂੰ ਟਾਈਮ ਹੀ ਨਹੀਂ ਮਿਲਦਾ ਜੀ, ਉਹ ਉੱਥੇ ਹੀ ਸੇਲ ਹੋ ਜਾਂਦਾ। ਇਸ ਲਈ ਤੁਸੀਂ ਇੰਸਟਾ ਦੀ ਆਈਡੀ ਨਿਊ ਨਿਊ ਕਲੈਕਸ਼ਨ ਦੇਖਣ ਲਈ ਜਾ ਕੇ ਫੋਲੋ ਕਰ ਸਕਦੇ ਹੋ। ਲਓ ਜੀ, ਇਹਦੇ ਵਿੱਚ ਵੀ ਦੋ ਕਲਰ ਨੇ। ਇਹ ਸਾਰੇ ਆਪਣੇ ਕੋਲ ਥਾਨਾਂ ਦੇ ਥਾਨ ਆਏ ਹੋਏ ਸੀ, ਹੁਣ ਸਿੰਗਲ ਸਿੰਗਲ ਪੀਸ ਇਹਨਾਂ ਦੇ ਅਵੇਲੇਬਲ ਰਹਿ ਚੁੱਕੇ ਨੇ। ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਗ੍ਰੇ ਬਾਟਮ ਆ ਇਹਦੇ ਨਾਲ, ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ, ਕਿੰਨੀ ਸੋਹਣੀ ਕਿੰਨੀ ਪਿਆਰੀ ਜੀ ਡਿਜ਼ਾਈਨਿੰਗ ਆ ਸ਼ਰਟ ਦੀ। ਇਹਦੀ ਵੀ ਸੇਮ ਡਿਜ਼ਾਈਨਿੰਗ ਆ, ਇਹਦੇ ਨਾਲ ਜਿਹੜੀ ਬਾਟਮ ਆ ਉਹ ਪੈਰਟ ਮਹਿੰਦੀ ਜਿਹੇ ਕਲਰ ਦੀ ਆ। ਦੋਨੇ ਹੀ ਕਲਰ ਬਹੁਤ ਸੋਹਣੇ ਨੇ, ਬਹੁਤ ਬੈਸਟ ਨੇ। ਲਓ ਜੀ, ਇੱਕ ਡਿਜ਼ਾਈਨ ਆਪਣੇ ਕੋਲ ਆਹ ਵਾਲਾ ਵਾ, ਇਹ ਵੀ ਬਹੁਤ ਸੋਹਣਾ ਫੋਇਲ ਜੀ ਪ੍ਰਿੰਟਿੰਗ ਆ। ਇਹ ਹੈਗਾ ਜੀ ਕਾਫੀ ਸ਼ੇਡ, ਇਹ ਕਾਫੀ ਸ਼ੇਡ ਦੇ ਉੱਪਰ ਆ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਇੱਕ ਮਿਲੂਗਾ ਪਰਪਲ ਸ਼ੇਡ, ਪਰਪਲ ਸ਼ੇਡ ਆ, ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਆ, ਬਹੁਤ ਸੋਹਣੀਆਂ ਪ੍ਰਿੰਟਿੰਗਾਂ ਦੇ ਨਾਲ ਇਹ ਵਾਲੇ ਸਾਰੇ ਸੂਟ ਨੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਸਕਰੀਨਸ਼ਾਟ ਲੈ ਸਕਦੇ ਹੋ। ਜਿਹੜਾ ਇਹ ਵਾਲਾ ਮੈਂ ਪ੍ਰਿੰਟ ਦਿਖਾਇਆ, ਇਹਦੇ ਵਿੱਚ ਤੁਹਾਨੂੰ ਸੇਮ ਬਲੈਕ ਕਲਰ ਵੀ ਮਿਲ ਜੂਗਾ। ਆ ਲਓ, ਸੇਮ ਬਲੈਕ ਕਲਰ ਵੀ ਮਿਲ ਜੂਗਾ। ਲਓ ਜੀ, ਇਹ ਸੀਗੇ ਮੇਰੇ ਅੱਜ ਦੇ ਪ੍ਰਿੰਟ ਜਿਹੜੇ ਕਿ ਆਪਾਂ ਡਿਸਕਾਊਂਟ ਦੇ ਉੱਤੇ ਲਿਮਟਿਡ ਜਿਹੇ ਸਟਾਕ ਆ, ਕੋਈ ਜ਼ਿਆਦਾ ਸਟਾਕ ਨਹੀਂ, ਬਸ ਇੱਕ ਇੱਕ ਦੋ ਦੋ ਪੀਸ ਇਹਨਾਂ ਦੇ ਰਹਿ ਚੁੱਕੇ ਆ, ਇਸ ਲਈ ਆਪਾਂ ਡਿਸਕਾਊਂਟ ਤੇ ਲਾ ਚੁ ਲਾ ਦਿੱਤੇ ਆ। ਪਰ ਪ੍ਰਾਈਸ ਬਹੁਤ ਜ਼ਿਆਦਾ ਰੀਜ਼ਨੇਬਲ ਹੈ। ਇਹ ਸੋਚ ਲਓ ਵੀ ਹੋਲਸੇਲ 'ਚ ਇੱਕ ਸੂਟ ਮਿਲਦਾ ਨਹੀਂ, ਪਰ ਤੁਹਾਡੇ ਘਰ ਤੱਕ ਹੋਲਸੇਲ 'ਚ ਇਹ ਵਾਲਾ ਫੈਬਰਿਕ ਆ ਰਿਹਾ ਵਾ, ਕਿਉਂਕਿ ਬਹੁਤ ਹੀ ਜ਼ਿਆਦਾ ਪ੍ਰਾਈਸ ਆਪਾਂ ਲੈਸ ਕਰਕੇ ਲਾਏ ਨੇ। ਇਸ ਲਈ ਬਸ ਇਹੀ ਰਿਕੁਐਸਟ ਆ ਕਿ ਇੰਨੇ ਕੁ ਪੀਸ ਜਿੰਨੇ ਕੁ ਮੈਂ ਦਿਖਾਏ ਆ, ਸਾਰੇ ਸਿੰਗਲ ਸਿੰਗਲ ਪੀਸ ਨੇ। ਜਲਦੀ ਜਲਦੀ ਆਪਣਾ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ ਤੇ ਨਿਊ ਤੇ ਲੇਟੈਸਟ ਕਲੈਕਸ਼ਨ ਸਾਡੇ ਕੋਲ ਕੀ ਆ ਰਹੀ ਆ।
ਤੇ ਕਿੱਦਾਂ ਦੀਆਂ ਤੁਹਾਨੂੰ ਰੋਜ਼-ਰੋਜ਼ ਹੁੰਦਾ ਵੀ ਹਾਂਜੀ ਨਿਊ ਕਲੈਕਸ਼ਨ ਅਸੀਂ ਦੇਖੀਏ ਕੀ ਅੱਗੇ ਆ ਰਿਹਾ, ਕਿਹਦੀ ਵੀਡੀਓ ਆਊਗੀ, ਤਾਂ ਜਾ ਕੇ ਮੇਰੀ ਇੰਸਟਾ ਦੀ ਆਈਡੀ ਆ ਜੀ ਚਹਿਲ ਕਲੈਕਸ਼ਨ ਸਤਾਈ, ਉਹਨੂੰ ਫੋਲੋ ਕਰ ਸਕਦੇ ਹੋ। ਨਹੀਂ ਤਾਂ ਜਿਹੜੀਆਂ ਭੈਣਾਂ ਨੂੰ ਨਹੀਂ ਮਿਲ ਰਹੀ ਜਾਂ ਫਿਰ ਉਹਨਾਂ ਨੂੰ ਹੁੰਦਾ ਵੀ ਸਾਡੇ ਕੋਲ ਬੈਠਿਆਂ ਦੀ ਹੀ ਫੋਟੋ ਆਵੇ, ਤਾਂ ਤੁਸੀਂ ਗਰੁੱਪ ਦੇ ਵਿੱਚ ਆਪਣਾ ਨੰਬਰ, ਜਿਹੜਾ ਮੇਰਾ ਉੱਪਰ ਨੰਬਰ ਸ਼ੋ ਹੋ ਰਿਹਾ, ਇਹਦੇ ਉੱਪਰ ਆਪਣਾ ਨੰਬਰ ਸੈਂਡ ਕਰ ਸਕਦੇ ਹੋ ਤੇ ਗਰੁੱਪ ਦੇ ਵਿੱਚ ਜੁਆਇਨ ਕਰ ਸਕਦੇ ਹੋ, ਤਾਂ ਕਿ ਡੇਲੀ ਜੋ ਵੀ ਅਪਡੇਟ ਅਸੀਂ ਪਾਉਂਦੇ ਆ ਉਹ ਤੁਹਾਡੇ ਤੱਕ ਆ ਸਕੇ। ਤੇ ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਨਵੀਂ ਕਲੈਕਸ਼ਨ ਲੈ ਕੇ, ਹੋਰ ਸੋਹਣੇ ਸੋਹਣੇ ਪ੍ਰਿੰਟ ਦੇ ਕੇ ਲੈ ਕੇ। ਬਸ ਇਦਾਂ ਹੀ ਆਪਣਾ ਪਿਆਰ ਬਣਾਈ ਰੱਖੋ ਤੇ ਇਸੇ ਤਰ੍ਹਾਂ ਆਪਣਾ ਪਿਆਰ ਦਿੰਦੇ ਰਹੋ ਤੇ ਸੋਹਣੀਆਂ ਸੋਹਣੀਆਂ ਕਲੈਕਸ਼ਨਾਂ ਅਸੀਂ ਤੁਹਾਡੇ ਲਈ ਲਿਆਉਂਦੇ ਰਹੀਏ। ਚਲੋ ਜੀ, ਮਿਲਦੇ ਆ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।